ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕਿੰਨਾ ਇਨਸਾਫ ਮਿਲਿਆ ਅੱਜ?
ਬਹੁਤ ਵਧੀਆ ਕੀਤਾ। ਸਭ ਤੋਂ ਪਹਿਲਾਂ ਮੈਂ ਸੀਬੀਆਈ ਸਾਹਿਬ ਦਾ ਧੰਨਵਾਦ ਕਰਦਾ, ਫਿਰ ਮੈਂ ਵਕੀਲ ਸਾਹਿਬ ਦਾ ਧੰਨਵਾਦ ਕਰਦਾ, ਫਿਰ ਮੈਂ ਜੱਜ ਸਾਹਿਬ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਨੂੰ ਇਨਸਾਫ ਦਿਵਾਇਆ, ਦੋਸ਼ੀਆਂ ਨੂੰ ਉਮਰ ਭਰ ਦੀ ਕੈਦ ਕੀਤੀ ਆ ਤੇ ਨਾਲ ਜੁਰਮਾਨਾ ਲਗਾਇਆ। ਗਾਂਹ ਵੀ ਮੈਂ ਅਪੀਲ ਪਾਊਂਗਾ ਵੀ ਇਹਨਾਂ ਨੂੰ ਫਾਂਸੀ ਹੋਵੇ।
ਤੁਸੀਂ ਇੰਨੀ ਗਰੀਬੀ ਦੀ ਹਾਲਤ ਵਿੱਚ, ਗਰੀਬ ਘਰ ਹੈ ਤੁਹਾਡਾ, ਨਾਰਮਲ ਹੋ, ਤੇ ਇੰਨੀ ਲੰਬੀ ਲੜਾਈ ਲ- ਲੜਨ ਦੇ ਲਈ ਵਕੀਲਾਂ ਦੀਆਂ ਫੀਸਾਂ, ਸੁਪਰੀਮ ਕੋਰਟ ਪਹੁੰਚੇ ਹੋ, ਮੋਹਾਲੀ ਵੀ ਆਉਂਦੇ ਹੋ, ਕਿਸ ਤਰ੍ਹਾਂ ਅਰੇਂਜਮੈਂਟ ਕਰਦੇ ਸੀ ਫਿਰ?
ਚਲੋ ਜੀ, ਅਸੀਂ ਪੈਸਾ ਤੇ ਨਾ ਅੱਜ ਤੱਕ ਕਿਸੇ ਵਕੀਲ ਨੂੰ ਦਿੱਤਾ, ਨਾ ਸੀਪੀਆਈ ਨੂੰ, ਕਿਸੇ ਨੇ ਨਹੀਂ, ਅਸੀਂ ਰੁਪਈਆ ਨਹੀਂ ਦਿੱਤਾ। ਅਸੀਂ ਕਿਰਾਇਆ ਭਾੜਾ ਲਾ ਕੇ ਆਉਣੇ ਆ ਤੇ ਕਿਰਾਇਆ ਭਾੜਾ ਲਾ ਕੇ ਚੱਲ ਆਪਾਂ ਜਾਂਦੇ ਆ।
ਜੀ।
ਕਈ ਰਾਹਾਂ ਨੂੰ ਸੀਪੀਆਈ ਵਾਲੇ ਕਹਿ ਵੀ ਦਿੰਦੇ, ਤੁਹਾਨੂੰ ਕਿਰਾਇਆ ਵੀ ਦੇ ਦਿੰਦੇ ਆ। ਅੱਜ ਝੂਠ ਨੇ ਅਸੀਂ ਨਹੀਂ ਮਾਰਨਾ ਤੇ ਨਾ ਸਾਨੂੰ ਅਸੀਂ ਵਕੀਲ ਨੂੰ ਕਿਸੇ ਨੂੰ ਪੈਸਾ ਦਿੱਤਾ ਵਾ, ਨਾ ਅਸੀਂ ਕਿਸੇ ਜੱਜ ਨੂੰ ਦਿੱਤਾ ਅੱਜ ਤੱਕ।
ਇਹ ਜਿਹੜੇ ਮਾ- ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਇਹਨਾਂ ਨੇ ਮੁਕਾਬਲਾ ਬਣਾ ਕੇ ਮਾਰਿਆ ਸੀ, ਉਹਨਾਂ ਦੀ ਪਤਨੀ ਹੈ। ਦੇਖੋ ਘਰਾਂ ਦੇ ਹਾਲਤ ਦੇਖੋ ਤੁਸੀਂ। ਤੁਹਾਡੀਆਂ ਤਨਖਾਹਾਂ ਬਥੇਰੀਆਂ ਨੇ, ਤੁਹਾਡੇ ਕੋਲ ਰੁਤਬੇ ਬਥੇਰੇ ਨੇ, ਤੁਹਾਡੇ ਕੋਲ ਸਟਾਰ ਬਥੇਰੇ ਨੇ, ਪਰ ਕਿਸੇ ਗਰੀਬ ਦੀ ਵੀ ਸੁਣ ਲਿਆ ਕਰੋ। ਇਹ ਕੀੜੇ ਮਕੌੜੇ ਨਹੀਂ ਹੈਗੇ, ਇਹ ਇਨਸਾਨ ਹੈ, ਇਹ ਇਨਸਾਨ ਹੈ। ਪ੍ਰਮਾਤਮਾ ਨੇ ਅੱਜ ਦੱਸ ਦਿੱਤਾ ਹੈ। ਕੈਮਰਾਮੈਨ ਨੂੰ ਬੇਨਤੀ ਕਰਦਾ, ਇਹ ਗੱਡੀ ਖੜੀ ਹੈ ਇੱਧਰ ਤਿਆਰ, ਇਸ ਗੱਡੀ ਦੇ ਵਿੱਚ ਬੈਠ ਕੇ ਹੁਣ ਉਮਰ ਕੈਦ ਦੀ ਸਜ਼ਾ ਹੋ ਗਈ ਹੈ ਤੇ ਉਹ ਜਾਣਗੇ। ਸੱਠ ਸੱਠ ਸਾਲ ਦੀ ਉਮਰ ਹੋ ਚੁੱਕੀ ਹੈ, ਉਮਰ ਕੈਦ ਚੌਦਾਂ ਸਾਲ ਹੁੰਦੀ ਮੇਰੇ ਖਿਆਲ। ਸਤਿ ਸ਼੍ਰੀ ਅਕਾਲ ਜੀ, ਤੇ ਗੱਲਬਾਤ ਕਰਾਂਗੇ। ਹੋਰ ਕੁਝ ਕਹਿਣਾ ਚਾਹੁੰਦੇ ਜੀ? ਹਾਂ ਜੀ, ਬੋਲੋ।
ਸਾਰੇ ਕਿਹੜਾ ਸਾਡੇ ਤੇ ਕਲੰਕ ਲੱਗਾ ਹੈ ਅੱਤਵਾਦੀਏ।
ਜੀ।
ਤੁਸੀਂ ਮੈਨੂੰ ਦੱਸੋ, ਆੜਾ ਮੈਂ ਫੜਿਆ ਵਾ ਬੈਲਟ ਨੰਬਰ ਮੇਰੇ ਪਿਤਾ ਦਾ ਚਾਰ ਸੌ ਪਚਾਸੀ, ਤੁਸੀਂ ਦੱਸੋ ਅੱਤਵਾਦੀ ਨੂੰ ਇਹ ਥਾਣੇ ਦੇ ਵਿੱਚ ਬੈਲਟ ਨੰਬਰ ਦਿੱਤਾ ਹੁੰਦਾ, ਉਹ ਭਰਤੀ ਹੁੰਦੇ?
ਇਹਨਾਂ ਦਾ ਪਿਤਾ ਜੀ ਸੀ, ਮੈਂ ਦੁਬਾਰਾ ਜ਼ਿਕਰ ਕਰ ਦਿੰਦਾ, ਉਸ ਟਾਈਮ ਪੀਸੀਓ ਭਰਤੀ ਹੁੰਦੇ ਸੀ, ਹੋਮਗਾਰਡ, ਹੁਣ ਤਾਂ ਹੋਮਗਾਰਡ ਹੈ, ਤੇ ਉਹਨਾਂ ਵਿੱਚ ਉਹ ਜੌਬ ਕਰਦੇ ਸੀ ਤੇ ਘਰ ਤੋਂ ਚੁੱਕ ਕੇ ਲਿਆ ਕੇ ਉਹਨਾਂ ਨੇ ਗਾਇਬ ਕਰ ਦਿੱਤਾ, ਮਿਲਿਆ ਨਹੀਂ। ਨਾ ਇਹਨਾਂ ਨੂੰ ਆਪਣਾ ਬਾਪ ਮਿਲਿਆ, ਕਿਉਂਕਿ ਇਹਨਾਂ ਦਾ ਤਾਂ ਜਨਮ ਬਾਅਦ ਹੋਇਆ, ਨਾ ਉਹਨਾਂ ਨੂੰ ਆਪਣਾ ਪਤੀ ਮਿਲਿਆ, ਨਾ ਇਹਨਾਂ ਨੂੰ ਆਪਣਾ ਭਰਾ ਮਿਲਿਆ। ਪਰ ਇਨਸਾਫ, ਤੇਤੀ ਸਾਲ ਦੀ ਲੰਬੀ ਲੜਾਈ ਹੈ। ਮੈਂ ਇੱਕ ਕਹਾਵਤ ਕਹਿੰਦੇ ਨੇ ਸਿਆਣੇ, ਅਸੀਂ ਤਾਂ ਐਵੇਂ ਸਮਝਦੇ ਹੁੰਦੇ ਸੀ ਵੀ ਪ੍ਰਮਾਤਮਾ ਦੀ ਚੱਕੀ ਚੱਲਦੀ ਹੌਲੀ ਹੌਲੀ ਹੈ, ਪੀਸਦੀ ਬੜਾ ਬਰੀਕ ਹੈ। ਅਸੀਂ ਤਾਂ ਉਹ ਜਾ ਕੇ ਸਮਝਦੇ ਨੇ ਵੀ ਯਾਰ ਇਹ ਮਜ਼ਾਕ ਹੀ ਹੈ, ਪਰ ਅੱਜ ਸਾਬਤ ਕਰ ਦਿੱਤਾ ਸੀਬੀਆਈ ਸਾਹਿਬ ਦੇ ਜੱਜ ਨੇ। ਚਿਹਰੇ ਲਟਕੇ ਹੋਏ ਨੇ, ਥੋੜੀ ਦੇਰ ਦੇ ਵਿੱਚ ਜੇਲ੍ਹ ਰਵਾਨਾ ਕੀਤੇ ਜਾਣਗੇ ਤੇ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਹੋਰ ਕੋਈ ਗੱਲਬਾਤ ਜੀ?
ਹੋਰ ਸਰ ਮੈਂ ਇਹੋ ਕਹਿਣਾ ਚਾਹਣਾ ਵਾ ਵੀ ਗਾਂਹ ਨੂੰ ਜੋ ਮੈਨੂੰ ਨੌਕਰੀ ਮਿਲੇ ਮੇਰੇ ਪਿਤਾ ਦੀ, ਜੋ ਬੱਤੀ ਸਾਲ ਦੇ ਵਿੱਚ ਤੁਹਾਨੂੰ ਪਤਾ ਅੱਜ ਉਹਦਾ ਕੀ ਰੈਂਕ ਹੋਣਾ ਹੈ, ਉਹਦੇ ਮੁਤਾਬਕ ਮੈਨੂੰ ਪੈਸੇ ਦਵਾਏ ਜਾਣ ਜੋ ਮੁਆਵਜ਼ਾ ਬਣਦਾ, ਤੇ ਮੈਨੂੰ ਨੌਕਰੀ, ਮੇਰੀ ਮੰਮੀ ਦੀ ਪੈਨਸ਼ਨ ਲੱਗੇ।